ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗੱਭਣ ਗਾਂ ਵਿਕਾਊ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ?
ਗੁਰਦੀਪ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ ਬਾਈ, ਕਿੱਥੇ ਉਲਝੇ ਵੇ ਸੀ ਇੰਨੇ ਟਾਈਮ ਬਾਅਦ ਆਪਾਂ ਵੀਡੀਓ ਪਾ ਰਹੇ ਹਾਂ?
ਘਰ ਘੁਰ ਪਾਉਂਦੇ ਸੀ ਬਾਈ, ਅੱਜ ਹੀ ਲਿਆਂਦੀ ਸੀ ਬੈੱਡ ਪਹਿਲੇ ਦਿਨ ਹੀ।
ਅੱਛਾ ਅੱਛਾ, ਪਹਿਲੇ ਦਿਨ ਲੈਂਦੀ ਅੱਜ?
ਹੂੰ।
ਤੇ ਬਾਹਲੇ ਬੰਦੇ ਕਹਿੰਦੇ ਕਹਿੰਦੇ ਕੰਮ ਨਾ ਛੱਡ ਗਿਆ ਹੋਵੇ ਬਾਈ।
ਨਹੀਂ ਬਾਈ, ਬੰਦਿਆਂ ਦੇ ਬਹੁਤ ਫੋਨ ਆਉਂਦੇ ਸੀਗੇ।
ਅੱਛਾ ਜੀ।
ਹਾਂ, ਆਪਣਾ ਸਾਫ ਸੁਥਰਾ ਕੰਮ ਆ ਯਾਰ, ਆਪਾਂ ਜਿੰਨਾ ਦੁੱਧ ਹੁੰਦਾ ਓਨਾ ਕਹਿ ਕੇ ਦੇਣੀ ਆ, ਕੋਈ ਛੱਡ ਕੇ ਨਹੀਂ ਚਵਾਉਣੀ, ਕੁਛ ਨਹੀਂ ਕਰਨੀ।
ਠੀਕ ਹੈ ਜੀ।
ਆਪਦੇ ਆਪ ਹੀ ਲੋਕ ਆ ਕੇ ਲੈ ਕੇ ਜਾਂਦੇ ਆ।
ਕਿੱਥੋਂ ਲਿਆਉਣਾ ਬਾਈ ਤੋਕੜ ਗੱਭਣ ਹੈ ਜੀ?
ਬਾਈ ਵਧੀਆ ਹੀ ਕੱਢ ਕੇ ਲਿਆਈ ਤੇ ਕੱਢ ਕੇ ਐ ਨਹੀਂ ਵੀ ਊਈਂ ਫੜ ਕੇ ਲਿਆਈ ਦੀ।
ਹਾਂਜੀ।
ਫਾਰਮ ਚੋਂ ਲਿਆਂਦੀ ਆ, ਜਰਸੀ ਆ ਪੰਜਾਬ ਵਾਲੀ।
ਠੀਕ ਹੈ ਜੀ।
6.5 ਮਹੀਨਿਆਂ ਦੀ ਗੱਭਣ ਆ, 7 ਮਾਹ ਲੱਗਣ ਵਾਲਾ ਇਹਨੂੰ।
ਹਾਂਜੀ। ਅੱਛਾ, 6.5 ਮਹੀਨੇ ਦੀ ਗੱਭਣ।
ਹਾਂ, ਰੀਜਨਲ ਪੰਜਾਬ ਵਾਲੀ ਆ ਨਾਲੇ।
ਠੀਕ ਹੈ ਜੀ। ਰੀਜਨਲ ਪੰਜਾਬ ਵਾਲੀ, ਕੱਦ ਬੈਠਾ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਲਓ ਜੀ, ਦੁੱਧ ਕਿੰਨਾ ਦੱਸਿਆ ਜੀ?
ਦੁੱਧ ਬਾਈ ਆਪਾਂ ਇਹਦੇ ਚੋਂ ਥੱਲੇ ਚੋ ਕੇ ਲੈ ਕੇ ਆਏ 6 ਕਿਲੋ, ਉਹਨਾਂ ਦੀ ਦੁੱਧੋਂ ਕਰੀ ਵੀ ਸੀ ਡਰਾਈ ਇਹ।
ਹਾਂਜੀ।
6 ਕਿਲੋ ਦੁੱਧ ਤਾਂ ਇੱਕ ਟਾਈਮ ਚੋਂਦੇ ਸੀ, ਆਪਾਂ ਉਹਨਾਂ ਦੇ ਘਰੇ ਦੋ ਟਾਈਮ ਚੋਈ ਆ, 3-3 ਕਿਲੋ ਦੁੱਧ ਕੱਢਿਆ ਨੇ।
ਠੀਕ ਹੈ ਜੀ।
ਤੇ ਦੁੱਧ ਵੱਧ ਵੀ ਜਾਊ, ਪਰ ਇਹਨੂੰ ਹੁਣ ਵਧਾਉਣ ਦਾ ਫਾਇਦਾ ਕੋਈ ਨਹੀਂ।
ਰੇਟ ਭਰਾ ਜਾਇਜ਼ ਇਹਦਾ?
ਇਹਦਾ ਰੇਟ ਆਪਾਂ ਫੋਨ ਤੇ ਹੀ ਕਰ ਲਾਂਗੇ ਜੀ।
ਫੋਨ ਤੇ ਕਰੋਗੇ? ਤੋਰ ਦੋ ਭਰਾ।
ਹਾਂ,
ਲਓ ਭਰਾ, ਜਰਸੀ ਦਾ ਕੱਦ ਕਾਠ ਸੋਹਣਾ ਤੋਹਫਾ ਹੀ ਆ। ਰੰਗ ਕਲਰ ਕੁਲਰ ਵੀ ਬਹੁਤ ਪਿਆਰਾ ਹਨਾ, ਚਿੱਟੇ ਦੇ ਵਿੱਚ ਕਾਲਾ, ਤੇ ਫੇਸ ਕੁਆਲਿਟੀ ਦੇਖ ਸਕਦੇ ਹੋ। ਤੇ ਗੱਭਣ ਤੇ ਚੈੱਕ ਪਾਸ ਤੇ ਦੁੱਧ 6 ਲੀਟਰ ਦੱਸ ਰਿਹਾ ਬਾਈ ਹਨਾ। ਤੇ ਲਓ ਜੀ, ਬਾਈ ਤੋਕੜ ਗੱਭਣਾਂ ਦਾ ਹੀ ਵਪਾਰ ਜ਼ਿਆਦਾ ਕਰਦਾ। ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਲਿਓ ਭਰਾ ਮੋੜ ਲਿਓ।
ਪੂਰੀ ਇੱਕ ਨੰਬਰ ਵਹਿੜ ਆ ਜੀ, ਠੰਡੀ ਸੀਲ ਪੂਰੀ,
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ। ਲਓ ਜੀ, ਠੰਡੀ ਸੀਲ ਪੂਰੀ ਹੈ ਬਾਈ।
ਪੂਰੀ ਫੁੱਲ ਬਾਈ।
ਲਓ ਜੀ, ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਲਓ ਜੀ, ਲੇਵਾ ਇਧਰਲੀ ਸਾਈਡ, ਇਧਰਲੀ ਸਾਈਡ ਥਣ ਥੂਣ ਦਿਖਾ ਦਿੰਦੇ ਭਰਾ। ਲਓ ਜੀ, ਇਧਰਲੀ ਸਾਈਡ ਵੀ ਚੈੱਕ ਕਰ ਲੈਣੇ ਆਪਾਂ।
ਠੰਡੀ ਠੁੰਡੀ ਤਾਂ ਲੈ ਚੈੱਕ ਕਰ ਲਓ ਬਾਈ, ਜਿਵੇਂ ਮਰਜ਼ੀ ਹੱਥ ਪੱਲਾ ਮਾਰੀ ਜਾਓ।
ਠੀਕ ਹੈ ਜੀ,
ਲੈ ਲੈ ਉਹ ਚੱਕ ਲਈ ਦੇਖੋ।
ਠੀਕ ਹੈ ਜੀ। ਲਓ ਜੀ, ਠੀਕ ਹੈ। ਜਿੱਥੋਂ ਬਾਈ ਲੈਂਦੇ ਕਿਵੇਂ ਕੀ ਗੱਲਬਾਤ ਦੱਸਦਾ ਜੀ ਤੂੰ?
ਇਹ ਬਾਈ ਫਾਰਮ ਚ ਲਿਆਂਦੀ ਹੈਗੀ ਆਪਾਂ, ਉਹਨਾਂ ਦੀ ਦੁੱਧੋਂ ਉਹ ਤਾਂ ਡਰਾਈ ਕਰਦੀ ਸੀ, ਇੱਕ ਟਾਈਮ ਚੋਂਦੇ ਸੀਗੇ 6 ਕਿਲੋ ਦੁੱਧ, ਆਪਾਂ ਉਹਨਾਂ ਦੇ ਘਰੇ ਦੋਨੇ ਟਾਈਮ ਚੋ ਕੇ ਦੇਖਿਆ 3-3 ਕਿਲੋ ਦੁੱਧ।
ਹਾਂਜੀ, ਠੀਕ ਹੈ, ਠੀਕ ਹੈ,
ਤੇ ਬਾਕੀ ਜੇ ਕਿਸੇ ਨੇ ਸੇਵਾ ਕਰਨੀ ਹੋਵੇ ਹੁਣ ਵੀ 8 ਕਿਲੋ ਦੁੱਧ ਦੇ ਦੂ ਇਹ।
ਠੀਕ ਹੈ ਜੀ, ਠੀਕ ਹੈ ਜੀ,
ਪੂਰੀ ਪੰਜਾਬ ਵਾਲੀ ਆ, ਕੱਦ ਤੇ ਹਾਈਟ ਦੇਖ ਲਓ, ਐ ਕੋਈ ਬਾਹਲੀ ਹੋਣੀ ਵੀ ਮਰੀ ਜੀ ਹੈਗੀ।
ਠੀਕ ਹੈ ਜੀ। ਬਾਈ ਰੇਟ ਜਾਇਜ਼ ਹੀ ਹੋਊਗਾ ਯਾਰ।
ਰੇਟ ਪੂਰਾ ਜਾਇਜ਼ ਹੀ ਕਰਨਾ ਜੀ, ਖਿੱਚ ਕੇ ਦੁੱਗਣੇ ਕਰੂ ਜੀ ਜਿਹੜਾ ਆਪਾਂ ਰੇਟ ਕਰਾਂਗੇ।
ਬਸ ਠੀਕ ਹੈ, ਠੀਕ ਹੈ ਜੀ। ਤੋ ਠੀਕ ਜੀ, ਗਾਂ ਦੀ ਜਾਣਕਾਰੀ ਦਿਓ ਜੀ।
ਇਹ ਵੀ ਆਪਾਂ ਨੂੰ ਹਨਾ, ਆਪਾਂ ਲਿਖ ਕਰਕੇ ਤਾਂ ਤੋਕੜ ਲਿਆਂਦੀ ਉਹਨਾਂ ਦੇ ਨਾਲ, ਉਹ ਬੰਦਾ ਕਹਿੰਦਾ ਵੀ ਪੂਰੀ 100% ਇਹ 1.5 ਮਹੀਨੇ ਦੀ ਗੱਭਣ ਆ, ਹਜੇ ਚੈੱਕ ਨਹੀਂ ਆਉਂਦੀ। ਜਿਹੜਾ ਬੰਦਾ ਆਪਾਂ ਤੋਂ ਲੈ ਕੇ ਜਾਊਗਾ ਇਹਨੂੰ ਕੋਈ ਮਿੱਠਾ ਮੁੱਠਾ ਪਾਉਣ ਦੀ ਕੋਸ਼ਿਸ਼ ਨਾ ਕਰੇ, ਗੱਭਣ ਹੀ ਨਿਕਲੂ ਬੈੜੇ।
ਹਾਂਜੀ, ਠੀਕ ਹੈ ਜੀ। ਇਹ
ਤੇ 10 ਕਿਲੋ ਦੁੱਧ ਚੋ ਕੇ ਲਿਆ ਸੀ, 9 ਕਿਲੋ ਦੁੱਧ ਆ ਇਹਦੇ ਕੋਲ ਆਪਣੇ ਕੋਲ।
ਰੇਟ ਭਰਾ?
ਰੇਟ ਬਸ ਇਹਦਾ ਵੀ ਫੋਨ ਤੇ ਹੀ ਕਰਾਂਗੇ, ਜਾਇਜ਼ ਹੀ ਆ ਜੀ।
ਠੀਕ ਹੈ ਜੀ।
ਤੇ ਬੈੜ ਜੇ ਕਿਤੇ ਗੱਭਣ ਰਹਿ ਗਈ, ਬਹੁਤ ਰੁਪਈਆਂ ਦੀ ਬੈੜ ਆ ਜੀ।
ਹਾਂਜੀ, ਤੇ ਜਿਹੜੀ ਬੱਚੀਆਂ ਨੂੰ ਦੁੱਧ ਨਹੀਂ ਦਾ ਬਾਈ?
ਨਾ, ਇਹਨਾਂ 'ਚ ਕੁਛ ਨਹੀਂ, ਇਹਨਾਂ ਤਾਂ ਮੂੰਹ ਹੀ ਹੈ ਨਹੀਂ ਜੀ।
ਠੀਕ ਹੈ, ਦੁਬਾਰੇ ਫੇਰ ਦੱਸ ਦਿਓ ਉਹਦਾ ਦੁੱਧ ਕਿੰਨਾ ਜੀ?
ਇਹਦਾ ਦੁੱਧ ਬਾਈ 9 ਕਿਲੋ ਹੈ ਥੱਲੇ।
ਠੀਕ ਹੈ ਜੀ।
ਬਾਕੀ ਬੈੜ ਦਾ ਫੇਸ ਫੂਸ ਦੇਖੋ।
ਠੀਕ ਹੈ, ਕੱਦ ਵੱਡ?
ਕੱਦ ਤਾਂ ਪੂਰਾ ਫੁੱਲ ਹੀ ਹੈ ਜੀ, ਕੱਦ ਤਾਂ ਦੱਸਣ ਦੀ ਲੋੜ ਨਹੀਂ, ਉਹ ਤਾਂ ਆਪ ਦੇ ਆਪ ਦੱਸਦੀ ਆ।
ਠੀਕ ਹੈ ਜੀ।
ਪੂਰੀ ਚੰਗੀ ਬੈੜ ਆ, ਲੱਖ ਰੁਪਏ ਦੀ ਬੈੜ ਆ ਜੀ ਗੱਭਣ ਰਹੇਗੀ।
ਸੂਆ ਕਿਵੇਂ?
ਇਹ ਜੀ ਦੂਜੇ ਸੂਏ ਆ, ਤੀਜੇ ਨੂੰ ਗੱਭਣ ਆ ਇਹ।
ਤੀਜੇ ਨੂੰ ਗੱਭਣ। ਹਾਂ, ਮਾੜਾ ਇੱਕ ਮਿੰਟ ਰੋਕ ਲਓ, ਮਾੜਾ ਫੇਸ ਦਿਖਾ ਦਈਏ।
ਫੇਸ ਫੂਸ ਦੇਖੋ ਜੀ, ਇੱਕ ਨੰਬਰ ਬੈੜ ਆ ਪੂਰੀ।
ਲਓ ਜੀ, ਠੀਕ ਹੈ ਜੀ, ਛੋਟੇ ਕੰਨ। ਚਲੋ ਬੰਦ। ਲਓ ਜੀ, ਚੈੱਕ ਚ ਬਾਈ ਕਹਿੰਦਾ ਆਉਂਦੀ ਨਹੀਂ, 40 45 ਦਿਨਾਂ ਦਾ ਟੀਕਾ ਭਰਾ ਵਾ, ਠੀਕ ਹੈ ਨਾ। ਵੈਸੇ ਬਾਈ ਕਹਿੰਦਾ ਗੱਭਣੀ ਆ, ਠੀਕ ਹੈ ਨਾ।
ਵੀ ਗੱਭਣ ਹੀ ਹੈ ਇਹ।
ਤੇ ਰੇਟ ਬਾਈ ਹੁਣ ਗੱਭਣ ਵਾਲਾ ਕਰੇਗਾ ਕਿ ਤੋਕੜ ਵਾਲਾ ਕਰੇਗਾ?
ਨਾ ਬਸ ਤੋਕੜਾਂ ਵਾਲਾ ਹੀ ਕਰਾਂਗੇ ਜੀ।
ਤੋਕੜ ਵਾਲਾ ਕਰੇਗਾ।
ਹਾਂ ਵੀ ਅਗਲਾ ਆਪਦੀ ਬਚਤ ਰੱਖ ਲਿਆ, ਆਪਾਂ ਤਾਂ ਇਹ ਕਹਿਣੇ ਆ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਬਾਈ ਕੋਲ ਜਰਸੀ ਤੋਕੜ ਗੱਭਣ ਤੇ ਉਹਦਾ ਟੀਕਾ ਭਰਾਇਆ ਵਾ। ਵੱਧ ਜਾਣਕਾਰੀ ਬਾਈ ਤੋਂ ਫੋਨ ਤੇ ਲੈ ਦੇ ਭਰਾ, ਠੀਕ ਹੈ ਨਾ। ਲਓ ਜੀ, ਠੀਕ ਹੈ ਜੀ। ਬਾਕੀ ਬਾਈ ਦਾ ਨੰਬਰ ਟਾਈਟਲ ਦੇ ਉੱਪਰ ਲਿਖਾਂਗੇ ਆਪਾਂ, ਠੀਕ ਹੈ ਨਾ, ਜਿੱਥੇ ਲਿਖਾਂ ਦਾ ਪਹਿਲੇ ਨੰਬਰ ਤੇ ਬਾਈ ਦਾ ਨੰਬਰ ਹੁੰਦਾ। ਜਿਹੜਾ ਆਪਾਂ ਬੋਲਿਆ ਉਹ ਆਪਾਂ ਐਡ ਦੀ ਖਾਤਰ ਬੋਲਿਆ ਹੁੰਦਾ, ਜੇ ਕਿਸੇ ਨੇ ਐਡ ਕਰਾਉਣੀ ਤਾਂ ਆਪਣਾ ਨੰਬਰ ਬੋਲਿਆ ਹੁੰਦਾ। ਬਾਕੀ ਫੇਸਬੁੱਕ ਤੇ ਪੇਜ ਆ ਭਰਾ ਆਪਣਾ Gurjit Rai। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.